ਸਤਿ ਸ਼੍ਰੀ ਅਕਾਲ ਜੀ। ਟੈਂਕੀ ਫੁੱਲ ਕਰਨਾ ਸਰ? ਲੀਟਰ ਚੈੱਕ ਕਰੀਏ ਸਰ, ਅੱਠ ਸੌ ਦਾ ਲੀਟਰ।
ਅੱਜ ਤੁਹਾਨੂੰ ਦਿਖਾਵਾਂਗੇ Punjab ਦਾ ਪਹਿਲਾ ਅਜਿਹਾ ਪੰਪ ਜਿੱਥੇ ਸਿਰਫ ਕੁੜੀਆਂ ਕੰਮ ਕਰਦੀਆਂ ਨੇ। ਜੀ, ਕਿਵੇਂ ਮਾਈਂਡ ਦੇ ਵਿੱਚ ਇਹ ਗੱਲ ਤੁਹਾਡੇ ਆਈ ਹੈ ਵੀ ਸਾਰੀਆਂ ਕੁੜੀਆਂ ਹੀ ਕੰਮ ਤੇ ਰੱਖ ਲਈਆਂ ਤੁਸੀਂ?
ਅਸੀਂ ਮੁੰਡੇ ਵੀ ਬੜੇ ਅੱਛੇ ਹਾਇਰ ਕਰ ਰਹੇ ਹਾਂ, ਸਭ ਕੁਝ ਕਰ ਰਹੇ ਹਾਂ, ਲੇਕਿਨ ਫਿਰ ਵੀ ਕੁਝ ਫੈਮਲੀਜ਼ ਆ ਰਹੀਆਂ, ਉਹ ਆਪਣੀ ਫੈਮਿਲੀ ਨੂੰ, ਕੁਝ ਕਸਟਮਰ ਆ ਰਹੇ ਆਪਣੀ ਫੈਮਿਲੀ ਨੂੰ ਬਾਹਰ ਉਤਾਰ ਕੇ ਫਿਰ ਅੰਦਰ ਆ ਕੇ ਤੇਲ ਪਾ ਕੇ ਜਾ ਰਹੇ ਹੈ।
ਹੂੰ ਜੀ, ਇੰਨਾ ਵੱਡਾ ਪ੍ਰੋਜੈਕਟ ਲਾਉਣਾ, ਫਿਰ ਕੁੜੀਆਂ ਦੇ ਹੱਥਾਂ ਦੇ ਵਿੱਚ ਸਾਰਾ ਪ੍ਰੋਜੈਕਟ ਦੇ ਦੇਣਾ, ਹਰ ਪੋਸਟ ਦੇ ਉੱਤੇ ਕੁੜੀ ਕੰਮ ਕਰਦੀ ਹੈ ਜੀ?
ਹਾਂਜੀ, ਪੂਰੀ ਸ਼ਿਫਟ ਹੀ ਲੇਡੀਜ਼ ਦੀ ਹੈ।
ਕੀ ਬਾਤ ਹੈ।
ਇੱਥੇ ਗੱਡੀ ਵੀ ਇਹੀ ਖਾਲੀ ਕਰਾਉਂਦੀਆਂ ਨੇ, ਜਿਹੜੀ ਟੈਂਕਰ ਟਰੱਕ ਆਉਂਦਾ ਹੈ।
ਹਾਂ ਜੀ,
ਫਿਊਲਿੰਗ, ਵੱਡੀ ਤੋਂ ਵੱਡੀ ਫਿਊਲਿੰਗ ਵੀ ਇਹ ਕਰਦੀਆਂ ਨੇ।
ਹਾਂ,
ਜੇ ਕੋਈ ਪੰਜਾਹ ਹਜ਼ਾਰ ਦੀ ਹੈ, ਕੋਈ ਕਿੰਨੇ ਦੀ ਵੀ ਕੋਈ ਫਿਊਲਿੰਗ ਆ ਰਹੀ ਹੈ, ਉਹ ਸਾਰੀ ਇਹੀ ਹੈਂਡਲ ਕਰਦੀਆਂ ਨੇ।
ਕੀ ਬਾਤ।
ਔਰ ਪੂਰੀ ਸ਼ਿਫਟ ਦਾ ਜਿਹੜਾ ਕੈਸ਼ ਹੈ, ਉਹ ਵੀ ਇਹੀ ਹੈਂਡਲ ਕਰਦੀਆਂ ਨੇ। ਸੁਪਰਵਾਈਜ਼ਰ ਵੀ ਇਹਨਾਂ ਚੋਂ ਹੀ ਹੈਗੇ ਹੈ।
ਜਿਵੇਂ ਹੁਣ ਕੁੜੀਆਂ ਹੀ ਨੇ, ਬੰਦੇ ਨੂੰ ਇੱਕ ਵਾਰ ਤਾਂ ਆਉਂਦਾ ਯਾਰ ਵੀ ਕੁੜੀਆਂ ਦੇ ਹੱਥਾਂ 'ਚ ਕਾਰੋਬਾਰ ਦੇ ਦੂੰਗਾ, ਕੋਈ ਘਾਟਾ ਹੀ ਨਾ ਪੈ ਜੇ, ਕੋਈ ਨੁਕਸਾਨ ਨਾ ਹੋ ਜਾਣ।
ਤੁਸੀਂ ਅਗਰ ਇਹਨਾਂ ਨੂੰ ਚੋਰ ਸਮਝੋਗੇ ਤਾਂ ਇਹਨਾਂ ਨੇ ਚੋਰ ਬਣ ਕੇ ਦਿਖਾਣਾ ਹੈ, ਔਰ ਜੇ ਤੁਸੀਂ ਇਹਨਾਂ ਤੇ ਭਰੋਸਾ ਕਰੋਗੇ ਨਵੀਂ ਪੀੜ੍ਹੀ ਤੇ, ਤਾਂ ਇਹਨਾਂ ਨੇ ਉਹੀ ਭਰੋਸਾ ਤੁਹਾਨੂੰ ਸੂਦ ਸਮੇਤ ਵਾਪਸ ਵੀ ਦੇਣਾ ਹੈ।
ਹਾਂ ਬਿਲਕੁਲ, ਹਾਂ ਹਾਂ, ਕੀ ਬਾਤ ਹੈ। ਇਹ ਲੱਖਾਂ ਰੁਪਇਆ ਇਹਨਾਂ ਦੀਆਂ ਜੇਬਾਂ 'ਚ ਐਸੇ ਸਾਰੀ ਦਿਹਾੜੀ ਦੇਖਦਾ ਜੀ।
ਬਿਲਕੁਲ ਬਿਲਕੁਲ, ਲੱਖਾਂ ਰੁਪਏ ਇਹਨਾਂ ਦੀ ਜੇਬਾਂ 'ਚ ਹੈ। ਪੇਟੀਐਮ ਦੀ ਟ੍ਰਾਂਜੈਕਸ਼ਨਸ ਇਹਨਾਂ ਦੇ ਕੋਲ ਹੈ।
ਕਿੰਨੀ ਦੇਰ ਹੋ ਗਈ ਭੈਣੇ ਕੰਮ ਕਰਦਿਆਂ ਨੂੰ ਇੱਥੇ?
ਵੀਹ ਦਿਨ ਹੋ ਗਿਆ ਸਰ।
ਅੱਛਾ, ਕਿਵੇਂ ਲੱਗਦਾ ਜਦੋਂ ਕੱਲੀਆਂ ਕੁੜੀਆਂ ਦੇ ਹੱਥ ਸਾਰੀ ਬਾਗਡੋਰ ਕਾਰੋਬਾਰ ਦੀ ਆਉਂਦੀ ਹੈ, ਕਿਵੇਂ ਲੱਗਦਾ ਤੁਹਾਨੂੰ?
ਬਹੁਤ ਅੱਛਾ ਲੱਗਦਾ।
ਵਧੀਆ ਲੱਗਦਾ ਜੀ?
ਹਾਂਜੀ, ਬਹੁਤ ਅੱਛਾ ਲੱਗਦਾ।
ਅੱਛਾ, ਕਿਵੇਂ ਲੱਗਦਾ ਇੱਥੇ ਆ ਕੇ ਜੋ ਸਾਰੀਆਂ ਭੈਣਾਂ ਇਕੱਠੀਆਂ ਕੰਮ ਕਰ ਰਹੀਆਂ ਪੰਪ ਤੇ?
ਵਧੀਆ ਲੱਗਦਾ ਜੀ, ਸਾਰੇ ਰਲ ਕੇ ਕੰਮ ਕਰਦੇ ਆ।
ਹੌਸਲਾ ਮਿਲਦਾ ਜਦੋਂ ਆਪਣੇ ਆਪ ਤੁਸੀਂ ਪੈਸੇ ਕਮਾ ਰਹੇ ਹੋ, ਸਾਰਾ ਕੁਝ ਘਰੇ ਦੇ ਰਹੇ ਹੋ, ਮਿਹਨਤ ਕਰ ਰਹੇ ਹੋ?
ਹਾਂਜੀ ਹਾਂਜੀ, ਵਧੀਆ ਲੱਗਦਾ, ਬਹੁਤ ਵਧੀਆ ਲੱਗਦਾ ਹੈ।
ਅਸੀਂ ਇਸ ਟਾਈਮ ਮਾਲਪੁਰ ਦੇ ਵਿੱਚ ਮੌਜੂਦ ਹਾਂ, ਰਿਲਾਇੰਸ ਦਾ ਇਹ ਪੰਪ ਹੈਗਾ ਔਰ ਤੁਸੀਂ ਜਦੋਂ ਤਸਵੀਰਾਂ ਦੇਖਦੇ ਹੋ ਤਾਂ ਇਸੇ ਪੰਪ ਦੇ ਉੱਤੇ ਸਾਰੀਆਂ ਭੈਣਾਂ ਕੰਮ ਕਰਦੀਆਂ ਨੇ, ਚਾਹੇ ਉਹ ਮੈਨੇਜਰ ਹੋਵੇ, ਚਾਹੇ ਉਹ ਕੋਈ ਵਾਈਪਰ ਫੇਰ ਰਹੀ ਹੈ, ਚਾਹੇ ਉਹ ਗਾਹਕ ਨੂੰ ਪਾਣੀ ਪੁੱਛ ਰਹੀ ਹੈ, ਚਾਹੇ ਉਹ ਗੱਡੀਆਂ, ਸਕੂਟਰ, ਮੋਟਰਸਾਈਕਲਾਂ ਦੇ ਵਿੱਚ ਤੇਲ ਪਾ ਰਹੀ ਹੈ, ਤਾਂ ਲਗਭਗ ਸਾਰੀਆਂ ਕੁੜੀਆਂ ਇੱਥੇ ਕੰਮ ਕਰਦੀਆਂ ਨੇ। ਕਿਵੇਂ ਇਹ ਸਾਰਾ ਪ੍ਰੋਜੈਕਟ ਚਲਾਇਆ, ਕਿਵੇਂ ਇੱਕ ਮਾਲਕ ਦੇ ਵੱਲੋਂ ਧੀਆਂ ਨੂੰ ਇੰਨਾ ਵੱਡਾ ਮੌਕਾ ਦਿੱਤਾ, ਸਾਰੀ ਗੱਲਬਾਤ ਸਾਡੇ ਨਾਲ ਕਰਨ ਲਈ ਪੰਪ ਦੇ ਮਾਲਕ ਨੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ, ਧੰਨਵਾਦ ਜੀ ਸਮਾਂ ਦੇਣ ਲਈ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਭਾਜੀ, ਕਿਵੇਂ ਮਾਈਂਡ ਦੇ ਵਿੱਚ ਇਹ ਗੱਲ ਤੁਹਾਡੇ ਆਈ ਹੈ ਵੀ ਸਾਰੀਆਂ ਕੁੜੀਆਂ ਹੀ ਕੰਮ ਤੇ ਰੱਖ ਲਈਆਂ ਤੁਸੀਂ?
ਸਰ, ਬੇਸਿਕਲੀ ਸਾਡੀ ਕੋਸ਼ਿਸ਼ ਇਹ ਸੀਗੀ ਕਿ ਅਸੀਂ ਆਪਣੀ ਜਗ੍ਹਾ ਤੇ ਉੱਤੇ ਸਾਡੇ ਕਸਟਮਰਸ ਦਾ ਵਿਸ਼ਵਾਸ ਵਧਾਈਏ, ਤੇ ਉਹਦੇ ਲਈ ਸਭ ਤੋਂ ਜ਼ਰੂਰੀ ਸੀਗਾ ਕਿ ਅਸੀਂ ਦੇਖਦੇ ਸੀਗੇ ਕਿ ਅਸੀਂ ਮੁੰਡੇ ਵੀ ਬੜੇ ਅੱਛੇ ਹਾਇਰ ਕਰ ਰਹੇ ਹਾਂ, ਸਭ ਕੁਝ ਕਰ ਰਹੇ ਹਾਂ, ਲੇਕਿਨ ਫਿਰ ਵੀ ਕੁਝ ਫੈਮਲੀਜ਼ ਆ ਰਹੀਆਂ, ਉਹ ਆਪਣੀ ਫੈਮਿਲੀ ਨੂੰ, ਕੁਝ ਕਸਟਮਰ ਆ ਰਹੇ ਆਪਣੀ ਫੈਮਿਲੀ ਨੂੰ ਬਾਹਰ ਉਤਾਰ ਕੇ ਫਿਰ ਅੰਦਰ ਆ ਕੇ ਤੇਲ ਪਾ ਕੇ ਜਾ ਰਹੇ ਹੈ।
ਹੂੰ ਹੂੰ ਹੂੰ
ਤੁਸੀਂ ਇੱਕ ਚੀਜ਼ ਦੇਖੋਗੇ, ਸਾਡੇ ਇੱਥੇ ਕੁੜੀਆਂ ਵੀ ਹੈ, ਲੇਕਿਨ ਉਸ ਤੋਂ ਪਹਿਲੇ ਸਾਡੇ ਇੱਥੇ ਜੇ ਕਿਸੇ ਨੇ ਮੁੰਡੇ ਨੇ ਵੀ ਕੰਮ ਕਰਨਾ ਹੈ, ਤਾਂ ਜੇ ਉਹ ਦਾੜੀ ਬਣਾ ਕੇ ਆ ਰਿਹਾ ਹੈ ਤਾਂ ਤਾਂ ਉਹ ਕੈਪ ਲਗਾ ਸਕਦਾ ਹੈ, ਨਹੀਂ ਤਾਂ ਉਹਨੂੰ ਪੱਗ ਬੰਨ੍ਹਣਾ ਜ਼ਰੂਰੀ ਹੈ, ਤਾਂ ਕਿ ਕਿਸੇ ਨੂੰ ਇੱਦਾਂ ਨਾ ਲੱਗੇ ਕਿ ਇੱਥੇ ਕੋਈ ਗੁੰਡੇ ਖੜੇ ਹੈ।
ਹੂੰ ਹੂੰ ਹਾਂ, ਠੀਕ ਹੈ ਜੀ, ਕੀ ਬਾਤ ਹੈ। ਹੂੰ ਹੂੰ।
ਤੇ ਕੁੜੀਆਂ ਦੇ ਲਈ ਉਹ ਮਾਹੌਲ ਤਿਆਰ ਹੋਏ।
ਹੂੰ।
ਫਿਰ ਆਪਾਂ ਦੇਖਿਆ ਕਿ ਕੀ ਕਾਰਨ ਹੈ ਕਿ ਸਾਡੇ ਇੱਥੇ ਉਹ ਵਿਸ਼ਵਾਸ ਨਹੀਂ ਜਗ ਰਿਹਾ, ਤੇ ਫਿਰ ਆਪਾਂ ਸੋਚਿਆ ਕਿ ਕਿਉਂ ਨਾ ਆਪਾਂ ਕੁੜੀਆਂ ਨੂੰ ਮੌਕਾ ਦਈਏ, ਤੇ ਫਿਰ ਆਪਾਂ ਕੁੜੀਆਂ ਨੂੰ ਟ੍ਰੇਨਿੰਗ ਦਿੱਤੀ ਔਰ ਸ਼ੁਰੂ ਕਰਵਾਇਆ।
ਜੀ। ਹਾਂ। ਜੀ। ਜੀ।
ਜਦ ਅਸੀਂ ਕੰਪਨੀ ਨੂੰ ਪੁੱਛਿਆ ਕਿ ਅਸੀਂ ਇਹ ਕਰਨ ਜਾ ਰਹੇ ਹਾਂ, ਤਾਂ ਕੰਪਨੀ ਦੇ ਉਸ ਵੇਲੇ ਨੋਰਮ ਨਹੀਂ ਸੀਗੇ ਕਿ ਉਹਨਾਂ ਨੇ ਕੇਰਲਾ ਔਰ ਕਰਨਾਟਕਾ ਤੋਂ ਬਾਅਦ ਕਿਸੇ ਵੀ ਪੰਪ ਤੇ ਲੇਡੀ ਸਟਾਫ ਨੂੰ ਹਾਇਰ ਕੀਤਾ ਹੋਏ।
ਹੂੰ। ਜੀ।
ਇਹ ਇੰਡਸਟਰੀ ਇੱਦਾਂ ਦੀ ਹੈ ਕਿ ਲੋਕਾਂ ਨੂੰ ਡਰ ਸੀਗਾ ਕਿ ਕੁਝ ਵੀ ਊਚ ਨੀਚ ਹੋ ਗਈ ਤਾਂ ਸਾਡੇ ਗਲ ਪੈ ਜਾਏਗਾ।
ਬਿਲਕੁਲ।
ਤਾਂ ਫਿਰ ਉਸ ਤੋਂ ਬਾਅਦ ਅਸੀਂ ਜਦੋਂ ਸ਼ੁਰੂ ਕਰ ਕੀਤਾ ਤਾਂ ਇਹ ਇੱਕ ਤਰੀਕੇ ਦਾ ਪਾਇਲਟ ਪ੍ਰੋਜੈਕਟ ਸੀਗਾ ਪੂਰੇ ਇੰਡੀਆ ਦੇ ਲਈ, ਇਸ ਬ੍ਰਾਂਡ ਦੇ ਲਈ।
ਹੂੰ। ਜੀ।
ਤਾਂ ਫਿਰ ਉਹ ਬੜਾ ਸਾ ਕਾਮਯਾਬ ਰਿਹਾ, ਤੇ ਜਿਸ ਦਿਨ ਅਸੀਂ ਪਹਿਲੇ ਦੋ ਕੁੜੀਆਂ ਨਾਲ ਸਟਾਰਟ ਕੀਤਾ ਤੇ ਉਹਨਾਂ ਨੂੰ ਪਹਿਲੇ ਦਿਨ ਹੀ ਇਹ ਕਹਿ ਕੇ ਭੇਜਿਆ ਕਿ ਕੱਲ੍ਹ ਤੋਂ ਤੁਸੀਂ ਕੰਮ ਤੇ ਆਓਗੇ ਤੇ ਤੁਹਾਨੂੰ ਤੁਹਾਡੇ ਰਿਸ਼ਤੇਦਾਰਾਂ ਨੇ, ਤੁਹਾਡੇ ਲੋਕਾਂ ਨੇ ਬੜਾ ਪੁੱਛਣਾ ਹੈ ਕਿ ਤੁਸੀਂ ਇਹ ਤੁਹਾਨੂੰ ਹੋਰ ਕੋਈ ਜਗ੍ਹਾ ਨਹੀਂ ਮਿਲੀ, ਤਾਂ ਉਸ ਵੇਲੇ ਫਿਰ ਤੁਸੀਂ ਕੀ ਜਵਾਬ ਦੇਣਾ ਹੈ?
ਹੂੰ। ਹਾਂ। ਜੀ। ਜੀ। ਜੀ।
ਤਾਂ ਉਸ ਵੇਲੇ ਤੁਸੀਂ ਇਹ ਜਵਾਬ ਦੇਣਾ ਕਿ ਸੂਰਜ ਚੜ੍ਹਦੇ ਮੈਂ ਆਪਣੇ ਘਰੋਂ ਨਿਕਲ ਰਹੀ ਹਾਂ, ਸੂਰਜ ਡੁੱਬਦੇ ਪਹਿਲੇ ਮੈਂ ਆਪਣੇ ਘਰ ਹੈ।
ਹਾਂ, ਮੇਰੀ ਗੱਲ ਹੋ ਗਈ ਉਧਰ ਕਰ ਦਿਓ। ਜੀ।
ਦੂਜੀ ਗੱਲ, ਮੈਂ ਉੱਥੇ ਕੀ ਕਰ ਰਹੀ ਹਾਂ ਸਾਰਿਆਂ ਦੇ ਸਾਹਮਣੇ ਕਰ ਰਹੀ ਹਾਂ।
ਜੀ।
ਤੀਜਾ, ਤੁਸੀਂ ਜੋ ਵੀ ਤੁਹਾਨੂੰ ਲੱਗਦਾ ਹੈ ਕਿ ਮੈਂ ਕੁਝ ਗਲਤ ਕਰ ਰਹੀ ਹਾਂ, ਜਦੋਂ ਮਰਜ਼ੀ ਆ ਕੇ ਦੇਖੋ।
ਜੀ।
ਔਰ ਸਭ ਤੋਂ ਵੱਡੀ ਗੱਲ ਕਿ ਜੇ ਮੈਂ ਮੇਰੇ ਨਾਲ ਕੋਈ ਕੁਝ ਗਲਤ ਕਰੇਗਾ ਵੀ, ਤਾਂ ਤੁਸੀਂ ਚਾਰ ਬੰਦੇ ਤਾਂ ਹੋਰ ਵੀ ਹੋਣਗੇ ਜਿਹੜੇ ਦੇਖਣਗੇ ਔਰ ਗਵਾਹੀ ਦੇਣਗੇ, ਕੈਮਰੇ ਲੱਗੇ ਹੋਏ ਹੈ।
ਜੀ। ਜੀ। ਜੀ।
ਔਰ ਆਖਰੀ ਗੱਲ ਇਹ ਕਿ ਜੇ ਤੁਹਾਨੂੰ ਲੱਗਦਾ ਹੈ ਜਾਂ ਫਿਰ ਮੇਰਾ ਕਿਸੇ ਮੈਂ ਕਿਸੇ ਸ਼ੋਰੂਮ 'ਚ ਕੰਮ ਕਰਦੀ ਹਾਂ, ਕਿਸੇ ਆਫਿਸ 'ਚ ਕੰਮ ਕਰਦੀ ਹਾਂ ਔਰ ਉੱਥੇ ਮੇਰੇ ਨਾਲ ਗਲਤ ਹੁੰਦਾ ਹੈ, ਤਾਂ ਮੈਨੂੰ ਤਾਂ ਪਹਿਲੀ ਗੱਲ ਤਾਂ ਇਹ ਘਰਦਿਆਂ ਨੇ ਕਹਿਣਾ ਕਿ ਤੂੰ ਕੱਲ੍ਹ ਤੋਂ ਜਾਣਾ ਬੰਦ ਕਰ ਦੇ।
ਹੂੰ। ਹੂੰ। ਜੀ। ਜੀ।
ਦੂਜਾ ਨੇ ਕਹਿਣਾ ਇਹ ਪੱਕਾ ਇਹਦੀ ਕੁਛ ਕਾਰਸਤਾਨੀ ਸੀਗੀ, ਹੱਥ ਸੀਗਾ।
ਹਾਂ। ਜੀ। ਜੀ।
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਮੈਂ ਕੰਮ ਨਾ ਕਰਾਂ ਇੱਥੇ, ਤਾਂ ਮੇਰੇ ਘਰ ਦਾਣੇ ਪਾਓ।
ਹਾਂ। ਜੀ, ਬਿਲਕੁਲ।
ਉਹਦੇ ਨਾਲ ਕੁੜੀਆਂ ਨੂੰ ਹੌਸਲਾ ਵੀ ਹੋਇਆ ਔਰ ਫਿਰ ਉਸ ਤੋਂ ਬਾਅਦ ਇੱਥੇ ਕੰਮ ਸਟਾਰਟ ਹੋਇਆ।
ਹਾਂ। ਜੀ।
ਤੇ ਹੁਣ ਇਹ ਅਸੀਂ ਪਿਛਲੇ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਅਸੀਂ ਬਹੁਤ ਹੀ ਕਾਮਯਾਬੀ ਨਾਲ ਇਸ ਚੀਜ਼ ਨੂੰ ਪੂਰਾ ਕਰ ਰਹੇ ਹਾਂ।
ਉਹ ਕੈਮਰਾ। ਕਿੰਨੀਆਂ ਭੈਣਾਂ ਕੰਮ ਕਰ ਰਹੀਆਂ ਜੀ ਇਸ ਸਮੇਂ ਤੁਹਾਡੇ ਕੋਲ?
ਇਸ ਵੇਲੇ ਜੀ ਸਾਡੇ ਕੋਲ ਘੱਟੋ ਘੱਟ ਜ਼ਿਆਦਾ ਨਹੀਂ ਤੇ ਬਾਰਾਂ ਕੁੜੀਆਂ ਨੇ।
ਕਿਆ ਬਾਤ ਹੈ। ਅੱਛਾ ਭਾਜੀ, ਇੰਨਾ ਵੱਡਾ ਪ੍ਰੋਜੈਕਟ ਲਾਉਣਾ, ਫਿਰ ਕੁੜੀਆਂ ਦੇ ਹੱਥਾਂ ਦੇ ਵਿੱਚ ਸਾਰਾ ਪ੍ਰੋਜੈਕਟ ਦੇ ਦੇਣਾ, ਹਰ ਪੋਸਟ ਦੇ ਉੱਤੇ ਕੁੜੀ ਕੰਮ ਕਰਦੀ ਹੈ ਜੀ?
ਹਾਂਜੀ, ਹਰ ਪੋਸਟ ਤੇ ਕੁੜੀ ਕੰਮ ਕਰ ਰਹੀ ਹੈ। ਸਾਡੇ ਇੱਥੇ ਇੱਕ ਚੀਜ਼ ਦਾ ਹੈ ਕਿ ਜਿਸ ਕੁੜੀ ਨੇ ਜਾਂ ਜਿਸ ਨੇ ਵੀ ਮੈਨੇਜਰ ਬਣਨਾ ਹੈ, ਅਸੀਂ ਬਾਹਰੋਂ ਕਿਸੇ ਨੂੰ ਲਿਆ ਕੇ ਮੈਨੇਜਰ ਨਹੀਂ ਬਣਾਉਂਦੇ।
ਹਾਂ। ਕਿਆ ਬਾਤ ਹੈ।
ਸਾਡੇ ਪੰਪ ਦੀ ਗੱਲ ਕਰ ਰਹੇ ਹਾਂ ਅਸੀਂ, ਮੈਂ ਆਪਣੇ ਪੰਪ ਦੀ ਗੱਲ ਕਰ ਸਕਦਾ।
ਜੀ।
ਤੇ ਉੱਥੇ ਅਗਰ ਕਿਸੇ ਨੇ ਸੁਪਰਵਾਈਜ਼ਰ ਵੀ ਬਣਨਾ ਹੈ ਤਾਂ ਉਹ ਵੀ ਡਾਇਰੈਕਟ ਕਿਸੇ ਹੋਰ ਪੰਪ ਤੋਂ ਅਸੀਂ ਲਏ ਬੰਦੇ ਨੂੰ ਤਾਂ ਪਹਿਲੀ ਗੱਲ ਰੱਖਦੇ ਹੀ ਨਹੀਂ, ਹਮੇਸ਼ਾ ਅਸੀਂ ਫਰੈਸ਼ ਬੰਦੇ ਨੂੰ ਹੀ ਰੱਖਦੇ ਹਾਂ।
ਹਾਂ। ਕਿਆ ਬਾਤ। ਜੀ।
ਉਹਦਾ ਕਾਰਨ ਇਹ ਹੈ ਕਿਉਂਕਿ ਸਾਡੇ ਇੱਥੇ ਜਿੱਦਾਂ ਅੱਠ ਘੰਟੇ ਖੜ੍ਹੇ ਹੋ ਕੇ ਕੰਮ ਹੁੰਦਾ ਹੈ, ਤੇ ਉਹਦੇ ਵਿੱਚ ਵੀ ਇੱਕ ਚੀਜ਼ ਹੈਗੀ ਹੈ ਕਿ ਜਿਸ ਵੇਲੇ ਬੰਦਾ ਬੈਠਾ ਹੁੰਦਾ ਨਾ, ਤਾਂ ਉਸ ਵੇਲੇ ਉਹਨੂੰ ਕੋਈ ਬੰਦਰੋਂ ਬਾਹਰੋਂ ਕੋਈ ਬੰਦਾ ਆ ਗਿਆ ਤਾਂ ਉਹਨੂੰ ਖੜ੍ਹੇ ਹੋਣਾ ਪੈਣਾ, ਯਾਨੀ ਕਿ ਉਹਨੂੰ ਆਪਣੇ ਕੰਫਰਟ ਤੋਂ ਹਟਣਾ ਪੈਣਾ।
ਜੀ। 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 ਹਾਂ। ਜੀ। ਜੀ।
ਤਾਂ ਉਸ ਵੇਲੇ ਉਹਦੇ ਮਨ 'ਚ ਆਉਣਾ ਕਿ ਯਾਰ ਇਹ ਕਿੱਥੋਂ ਆ ਗਿਆ।
ਹਾਂ।
ਬਿਲਕੁਲ।
ਤਾਂ ਉੱਥੇ ਹੀ ਸੇਲ ਗਈ,
ਜੀ, ਬਿਲਕੁਲ ਬਿਲਕੁਲ।
ਉਹ ਭਾਵਨਾ ਹੀ ਕੁਝ ਹੋਰ ਹੋ ਜਾਂਦੀ ਹੈ।
ਜੀ।
ਤਾਂ ਲੇਕਿਨ ਸਾਡੇ ਇੱਥੇ ਜਿੱਦਾਂ ਕੁੜੀਆਂ ਵੀ ਹੈਗੀਆਂ, ਤਾਂ ਇਹ ਵੀ ਬੜੇ ਹਰਸ਼ੋੱਲਾਸ ਨਾਲ ਕੰਮ ਕਰ ਰਹੀਆਂ ਨੇ, ਇੱਜ਼ਤ ਨਾਲ ਕੰਮ ਕਰ ਰਹੀਆਂ ਨੇ।
ਹਾਂ। ਜੀ।
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਨੂੰ ਮਤਲਬ ਕਿ ਫੁੱਲ ਜਿਹੜੀ ਸ਼ਿਫਟ ਹੈ, ਸਵੇਰੇ ਛੇ ਵਜੇ ਤੋਂ ਲੈ ਕੇ ਦੁਪਹਿਰੀ ਦੋ ਵਜੇ ਤੱਕ, ਇਹ ਪੂਰੀ ਸ਼ਿਫਟ ਹੀ ਲੇਡੀਜ਼ ਦੀ ਹੈ।
ਹਾਂ। ਕਿਆ ਬਾਤ ਹੈ।
ਇੱਥੇ ਗੱਡੀ ਵੀ ਇਹੀ ਖਾਲੀ ਕਰਾਉਂਦੀਆਂ ਨੇ, ਜਿਹੜੀ ਟੈਂਕਰ ਟਰੱਕ ਆਉਂਦਾ ਹੈ।
ਹਾਂ। ਜੀ।
ਫਿਊਲਿੰਗ, ਵੱਡੀ ਤੋਂ ਵੱਡੀ ਫਿਊਲਿੰਗ ਵੀ ਇਹ ਕਰਦੀਆਂ ਨੇ।
ਹਾਂ।
ਜੇ ਕੋਈ ਪੰਜਾਹ ਹਜ਼ਾਰ ਦੀ ਹੈ, ਕੋਈ ਕਿੰਨੇ ਦੀ ਵੀ ਕੋਈ ਫਿਊਲਿੰਗ ਆ ਰਹੀ ਹੈ, ਉਹ ਸਾਰੀ ਇਹੀ ਹੈਂਡਲ ਕਰਦੀਆਂ ਨੇ।
ਕਿਆ ਬਾਤ,
ਔਰ ਪੂਰੀ ਸ਼ਿਫਟ ਦਾ ਜਿਹੜਾ ਕੈਸ਼ ਹੈ, ਉਹ ਵੀ ਇਹੀ ਹੈਂਡਲ ਕਰਦੀਆਂ ਨੇ। ਸੁਪਰਵਾਈਜ਼ਰ ਵੀ ਇਹਨਾਂ ਚੋਂ ਹੀ ਹੈਗੇ ਹੈ, ਉਹਨਾਂ ਦਾ ਨਾਮ ਹੈਗਾ ਆਪਣਾ ਹਰਜੀਤ ਕੌਰ ਜੀ।
ਕਿਆ ਬਾਤ ਹੈ। ਠੀਕ ਹੈ ਜੀ।
ਤੇ ਸਾਡੇ ਨਾਲ ਪਿਛਲੇ ਚਾਰ ਸਾਲਾਂ ਤੋਂ ਕੰਮ ਕਰ ਰਹੇ ਹੈ, ਪੰਜ ਸਾਲਾਂ ਤੋਂ, ਬਿਮਲ ਮੈਡਮ, ਤੇ ਉਹ ਵੀ ਸਾਡੇ ਇੱਥੇ ਇਸੀ ਪਿੰਡ ਦੇ ਹੈਗੇ ਆ।
ਹੂੰ। ਜੀ। ਜੀ।
ਤਾਂ ਉਹ ਵੀ ਉਹਨਾਂ ਡੀਐਸਐਮ ਤੋਂ ਸ਼ੁਰੂ ਹੋਏ ਸੀ, ਫਿਰ ਸੁਪਰਵਾਈਜ਼ਰ, ਹੁਣ ਉਹ ਮੈਨੇਜਰ ਹੈ, ਅਕਾਊਂਟਸ ਮੈਨੇਜਰ ਨੇ।
ਠੀਕ ਹੈ ਜੀ।
ਤੇ ਅਸੀਂ ਬੇਸਿਕਲੀ ਇਹੀ ਪ੍ਰਯਾਸ ਕਰ ਰਹੇ ਹਾਂ ਕਿ ਸਾਡਾ ਤੁਸੀਂ ਪੂਰੀ ਕੁੜੀਆਂ ਦਾ ਵੀ ਏਜ ਗਰੁੱਪ ਦੇਖੋਗੇ ਤੇ ਸਾਰਿਆਂ ਦਾ ਏਜ ਗਰੁੱਪ ਅਠਾਰਾਂ ਤੋਂ ਪੱਚੀ ਸਾਲ ਦੇ ਦਰਮਿਆਨਾ ਦਾ ਹੈ।
ਜੀ ਜੀ ਜੀ। ਬਿਲਕੁਲ।
ਔਰ ਤੁਸੀਂ ਇਹਨਾਂ ਦਾ ਡਰੈਸਅਪ ਵੀ ਦੇਖੋਗੇ ਤੇ ਕੋਈ ਇੱਦਾਂ ਦੀ ਉਹ ਨਹੀਂ ਹੈ ਕਿ ਕੋਈ ਕਿਸੇ ਨੂੰ ਕੋਈ ਗਲਤ ਹਰਕਤ ਕਰ ਦਵੇ।
ਜੀ। ਬਿਲਕੁਲ।
ਔਰ ਇਹਨਾਂ ਦਾ ਆਪਣਾ ਬਿਹੇਵੀਅਰ ਇੱਦਾਂ ਦਾ ਹੈ ਕਿ ਜਿਹਦੇ ਵਿੱਚ ਬਿਲਕੁਲ ਵੀ ਕੋਈ ਹਿੰਮਤ ਵੀ ਨਹੀਂ ਕਰਦਾ।
ਜੀ।
ਔਰ ਰੱਬ ਦੀ ਦਇਆ ਰਹੀ ਹੈ, ਔਰ ਅਸੀਂ ਜਿਸ ਚੀਜ਼ ਨੂੰ ਫੋਲੋ ਕਰਦੇ ਹਾਂ, ਉੱਤਮ ਕ੍ਰਿਸ਼ੀ ਮੱਧਮ ਵਪਾਰ ਨਿਖਤ ਚਾਕਰੀ, ਸੋ ਅਸੀਂ ਇਸੀ ਚਾਕਰੀ ਨੂੰ ਉੱਤਮ ਕ੍ਰਿਸ਼ੀ ਵੱਲ ਲੈ ਕੇ ਤੁਰੇ ਹੋਏ ਹਾਂ।
ਬਿਲਕੁਲ ਬਿਲਕੁਲ। ਹੂੰ। ਹੂੰ। ਜੀ। ਕਿਆ ਬਾਤ ਹੈ। ਅੱਛਾ ਭਾਜੀ, ਜਿਵੇਂ ਹੁਣ ਕੁੜੀਆਂ ਹੀ ਨੇ, ਬੰਦੇ ਨੂੰ ਇੱਕ ਵਾਰ ਤਾਂ ਆਉਂਦਾ ਯਾਰ ਕਿ ਕੁੜੀਆਂ ਦੇ ਹੱਥਾਂ 'ਚ ਕਾਰੋਬਾਰ ਦੇ ਦੂੰਗਾ, ਕੋਈ ਘਾਟਾ ਹੀ ਨਾ ਪੈ ਜਾਏ, ਕੋਈ ਨੁਕਸਾਨ ਨਾ ਹੋ ਜਾਣ। ਅਕਸਰ ਇਹੀ ਸੋਚਦੇ ਆ ਵੀ ਮੁੰਡੇ ਕੁੜੀਆਂ ਨਾਲੋਂ ਵੱਧ ਚੱਲਦੇ ਨੇ। ਤੁਸੀਂ ਫਿਰ ਉਸ ਚੀਜ਼ ਨੂੰ ਪਹਿਲਾਂ ਆਪਣਾ ਮਾਈਂਡ ਪ੍ਰਿਪੇਅਰ ਕੀਤਾ ਸੀਗਾ?
ਦੇਖੋ ਜੀ, ਇੱਦਾਂ ਹੁੰਦਾ ਹੈ ਕਿ ਦੂਜੇ ਪੰਪਾਂ ਤੇ ਤੁਸੀਂ ਦੇਖੋਗੇ, ਸਭ ਤੋਂ ਵੱਡਾ ਫਰਕ ਸਾਡੇ ਪੰਪ ਦੇ ਵਿੱਚ, ਮਤਲਬ ਕਿ ਮੇਰੇ ਇਸ ਪੰਪ ਦੇ ਉੱਤੇ ਔਰ ਕਿਸੇ ਵੀ ਹੋਰ ਕੰਪਨੀ ਦੇ ਕਿਸੇ ਵੀ ਪੰਪ ਦੇ ਉੱਤੇ, ਤੁਹਾਨੂੰ ਵਰਕਰਸ ਦਾ ਏਜ ਗਰੁੱਪ ਜਿਹੜਾ ਹੈ ਉਸ 'ਚ ਹੀ ਸਭ ਤੋਂ ਵੱਡਾ ਫਰਕ ਦਿਖਾਈ ਦੇਗਾ।
ਹੂੰ। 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 ਬਿਲਕੁਲ ਜੀ।
ਉੱਥੇ ਕੀ ਹੈ ਕਿ ਜਿਹੜਾ ਵਰਕਰ ਹੈਗਾ ਉਹ ਪੱਚੀ ਪੱਚੀ ਸਾਲ ਤੋਂ ਇੱਕੋ ਹੀ ਵਰਕਰ ਰੱਖਿਆ ਹੋਇਆ ਹੈ, ਕਿਉਂਕਿ ਜਿਹੜਾ ਡੀਲਰ ਹੈ ਉਹਨੂੰ ਇਸੇ ਚੀਜ਼ ਦਾ ਡਰ ਹੈ ਕਿ ਮੇਰੇ ਪਤਾ ਨਹੀਂ ਪੈਸੇ ਕੋਈ ਲੈ ਕੇ ਭੱਜ ਜਾਏਗਾ, ਕੀ ਹੋਏਗਾ।
ਹਾਂ। ਬਿਲਕੁਲ। ਹਾਂ। ਹਾਂ।
ਸਾਡੇ ਇੱਥੇ ਜਿੰਨੇ ਵਰਕਰਸ ਹੈ, ਕਿਸੇ ਦੀ ਕੋਈ ਸਿਕਿਉਰਿਟੀ ਨਹੀਂ ਹੈ।
ਜੀ। ਅੱਛਾ ਜੀ।
ਮਤਲਬ ਅਸੀਂ ਕਹੀਏ ਨਾ ਕਿ ਇਹਨਾਂ ਤੋਂ ਪਹਿਲੇ ਪੱਚੀ ਹਜ਼ਾਰ ਦਾ ਬੌਂਡ ਸਾਈਨ ਕਰਾ ਰਹੇ ਹਾਂ, ਕੁਛ ਨਹੀਂ, ਇਹਨਾਂ ਤੋਂ ਇੱਕ ਰੁਪਏ ਦੀ ਕੋਈ ਸਿਕਿਉਰਿਟੀ ਨਹੀਂ ਲਈ ਹੋਈ।
ਹਾਂ। ਅੱਛਾ ਜੀ। ਜੀ।
ਔਰ ਰੱਬ ਦੀ ਦਇਆ ਹੈ, ਮੇਰੇ ਕੋਲ ਇਸ ਵੇਲੇ ਤੱਕ ਕੋਈ ਇੱਦਾਂ ਦਾ ਇੰਸੀਡੈਂਸ ਨਹੀਂ ਹੋਇਆ ਕਿ ਮੇਰੇ ਪੈਸੇ ਲੈ ਕੇ ਕੋਈ ਭੱਜਿਆ ਹੋਵੇ।
ਹੂੰ। ਠੀਕ ਹੈ ਜੀ। ਔਰ ਸੇਫਟੀ ਦੇ ਪੱਖ ਤੋਂ ਤੁਹਾਡੇ ਮਨ 'ਚ ਤਾਂ ਨਹੀਂ ਰਹਿੰਦਾ ਵੀ ਕੁੜੀਆਂ ਨੇ?
ਸੇਫਟੀ ਦੇ ਪੱਖ ਤੋਂ ਜਿਹੜਾ ਤੁਸੀਂ ਸੋਚ ਰਹੇ ਹੋ, ਮੈਂ ਇਹ ਤੁਹਾਨੂੰ ਦੱਸਦਾ ਕਿ ਮੇਰੇ ਇਸੀ ਪੰਪ ਤੇ ਵੱਡੀ ਵੱਡੀ ਹੋਰ ਵੀ ਕੰਪੀਟੀਟਿਵ ਕੰਪਨੀਆਂ ਹੈਗੀਆਂ, ਜਿੱਦਾਂ ਜਿਨ੍ਹਾਂ ਦੇ ਹੋਰ ਵੀ ਪੈਟਰੋਲ ਪੰਪਸ ਹੈਗੇ ਆ, ਉਹਨਾਂ ਦੇ ਜੀਐਮ ਤੱਕ ਆ ਕੇ ਗਏ ਹੈ।
ਹਾਂ। ਹੂੰ। ਜੀ। ਹੂੰ।
ਉਹ ਇੱਥੇ ਆ ਕੇ ਇੱਕੋ ਚੀਜ਼ ਉਹਨਾਂ ਨੇ ਸਭ ਤੋਂ ਪਹਿਲੀ ਚੀਜ਼ ਇਹੀ ਪੁੱਛਦੇ ਆ ਕਿ ਤੁਸੀਂ ਕੈਸ਼ਬੈਕ, ਮਤਲਬ ਕਿ ਜਿਹੜਾ ਤੁਸੀਂ ਨੋਟਿਸ ਵੀ ਕਰੋਗੇ ਕਿ ਜਿਹੜੇ ਜਿਹੜੇ ਬੰਦੇ ਤੇਲ ਪਾ ਰਹੇ ਆ, ਉਹੀ ਪੈਸਾ ਫੜ ਰਹੇ ਆ, ਤੇ ਤੁਸੀਂ ਕੈਸ਼ਬੈਕ ਕਿਸ ਭਰੋਸੇ ਨਾਲ ਦੇ ਦਿੰਦੇ ਹੋ?
ਹੂੰ। ਹੂੰ। ਜੀ। ਹਾਂ ਜੀ। ਹੂੰ।
ਇਹਨਾਂ ਦੀ ਸਿਲੈਕਸ਼ਨ ਕਿੱਥੋਂ ਕਰਦੇ ਹੋ?
ਹਾਂ।
ਸੋ ਕਹਾਣੀ ਇਹ ਹੈ ਕਿ ਤੁਸੀਂ ਅਗਰ ਜਿੱਦਾਂ ਜੋ ਤੁਹਾਡੇ ਤੁਸੀਂ ਅਗਰ ਇਹਨਾਂ ਨੂੰ ਚੋਰ ਸਮਝੋਗੇ ਤਾਂ ਇਹਨਾਂ ਨੇ ਚੋਰ ਬਣ ਕੇ ਦਿਖਾਣਾ ਹੈ, ਔਰ ਜੇ ਤੁਸੀਂ ਇਹਨਾਂ ਤੇ ਭਰੋਸਾ ਕਰੋਗੇ ਨਵੀਂ ਪੀੜ੍ਹੀ ਤੇ, ਤਾਂ ਇਹਨਾਂ ਨੇ ਉਹੀ ਭਰੋਸਾ ਤੁਹਾਨੂੰ ਸੂਦ ਸਮੇਤ ਵਾਪਸ ਵੀ ਦੇਣਾ ਹੈ।
ਹਾਂ। ਬਿਲਕੁਲ। ਹਾਂ। ਹਾਂ। ਕਿਆ ਬਾਤ ਹੈ! ਇਹ ਲੱਖਾਂ ਰੁਪਇਆ ਇਹਨਾਂ ਦੀਆਂ ਜੇਬਾਂ 'ਚ ਐਸੇ ਸਾਰੀ ਦਿਹਾੜੀ ਰਹਿੰਦਾ ਜੀ।
ਬਿਲਕੁਲ ਬਿਲਕੁਲ, ਲੱਖਾਂ ਰੁਪਏ ਇਹਨਾਂ ਦੀ ਜੇਬਾਂ 'ਚ ਹੈ।
ਹੂੰ।
ਪੇਟੀਐਮ ਦੀ ਟ੍ਰਾਂਜੈਕਸ਼ਨਸ ਇਹਨਾਂ ਦੇ ਕੋਲ ਹੈ।
ਹਾਂ।
ਇਹ ਕਿਸੇ ਗਲਤ ਪੇਟੀਐਮ 'ਚ ਵੀ ਟ੍ਰਾਂਜੈਕਸ਼ਨ ਕਰਵਾ ਸਕਦੇ ਹੈ।
ਹਾਂ, ਬਿਲਕੁਲ।
ਠੀਕ ਹੈ ਜੀ। ਇਹ ਜਿਹੜੇ ਕਾਰਡ ਦੀ ਟ੍ਰਾਂਜੈਕਸ਼ਨ ਹੁੰਦੀ ਹੈ ਸਵਾਈਪ ਦੀ, ਉਹ ਵੀ ਕਿਸੇ ਗਲਤ ਕੁਝ ਗਲਤ ਕਰਵਾ ਸਕਦੇ ਹੈ।
ਹਾਂ। ਜੀ।
ਪਰ ਇਦਾਂ ਦਾ ਮੇਰੇ ਨਾਲ ਕੁਝ ਨਹੀਂ ਹੋ ਰਿਹਾ।
ਅੱਛਾ ਜੀ। ਅੱਛਾ, ਇਹ ਇੱਕ ਭਾਈ ਦੱਸਿਓ, ਟ੍ਰੇਨਡ ਪੂਰੀਆਂ ਕੀਤੀਆਂ ਨੇ ਜੀ ਭੈਣਾਂ ਨੂੰ? ਸਾਰਾ ਕੰਮ ਜਦੋਂ ਗਾਹਕ ਆਉਂਦਾ, ਮੈਂ ਦੇਖਿਆ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਉਂਦੀਆਂ, ਨਮਸਤੇ ਬੁਲਾਉਂਦੀਆਂ, ਉਸ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਹੁੰਦੀ ਤੇਲ ਪਾਉਣ ਤੱਕ ਦੀ।
ਹਾਂਜੀ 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 ਹਾਂਜੀ
ਇਹ ਸਾਰੀ ਟ੍ਰੇਨਿੰਗ ਦਿੱਤੀ ਹੋਈ ਹੈ ਜੀ ਇਹਨਾਂ ਨੂੰ?
ਜੀ, ਇਹ ਟ੍ਰੇਨਿੰਗ ਰਿਲਾਇੰਸ ਦੀ ਦਿੱਤੀ ਹੋਈ ਹੈ।
ਜੀ।
ਜੀਓ ਬੀਪੀ ਬ੍ਰਾਂਡ ਜਿਹੜਾ ਹੈ ਸਾਡਾ, ਉਹਨਾਂ ਦੇ ਜਿਹੜੇ ਸਟੈਂਡਰਡ ਆਪਰੇਟਿੰਗ ਪ੍ਰੋਸੀਡਰਸ ਹੈ, ਉਹਨਾਂ ਦੇ ਬੇਸਿਸ ਤੇ ਅਸੀਂ ਉਸੇ ਟ੍ਰੇਨਿੰਗ ਨੂੰ ਕਾਰਿਆਨਵਿਤ ਕਰਵਾਉਂਦੇ ਹਾਂ।
ਜੀ। ਜੀ। ਜੀ।
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੇ ਕੋਲ ਟ੍ਰੇਨਿੰਗ ਤੋਂ ਇਲਾਵਾ ਜਜ਼ਬਾ ਹੈ,
ਜੀ। ਜੀ, ਬਿਲਕੁਲ।
ਕਿਉਂਕਿ ਟ੍ਰੇਨਿੰਗ ਹੋ ਜਾਂਦੀ ਹੈ ਔਰ ਹਰ ਬੰਦਾ ਉਹਨੂੰ ਰੂਲ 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 ਬੋਲਣਾ ਸ਼ੁਰੂ ਕਰ ਦਿੰਦਾ ਹੈ।
ਬਿਲਕੁਲ ਜੀ, ਬਿਲਕੁਲ।
ਔਰ ਇਨਸਾਨ ਦੀ ਫਿਤਰਤ ਹੈ, ਜਦੋਂ ਵੀ ਉਹਦੇ ਦਿਮਾਗ ਨੂੰ ਕਿਤੇ ਤੁਸੀਂ ਪਾਬੰਦੀਆਂ 'ਚ ਫਸਾਉਂਦੇ ਹੋ ਕਿਸੇ ਰੂਲ ਦੇ ਵਿੱਚ, ਤਾਂ ਉਹ ਫਿਰ ਉਸ ਚੋਂ ਬਾਹਰ ਜਕੜਨ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ ਔਰ ਉੱਥੇ ਰੂਲ ਫੇਲ ਹੋ ਜਾਂਦੇ ਆ।
ਜੀ। ਜੀ। ਜੀ, ਬਿਲਕੁਲ।
ਲੇਕਿਨ ਸਾਡੇ ਇੱਥੇ ਕੀ ਹੋਇਆ ਕਿ ਚਾਹੇ ਤੁਸੀਂ ਕਹੋ ਕਿ ਸਾਡੀ ਕਾਰਗੁਜ਼ਾਰੀ ਹੈ ਜਾਂ ਸਾਡੀ ਉਹਦੇ ਉੱਤੇ ਜ਼ਿਆਦਾ ਜ਼ੋਰ ਪਾਉਣ ਦੀ ਗੁੰਜਾਇਸ਼ ਹੈ, ਲੇਕਿਨ ਅਸੀਂ ਉਸ ਪੂਰੇ ਜਿਹੜੇ ਸਿਸਟਮ ਹੈ ਉਹਨੂੰ ਦਿਲੋਂ ਫੋਲੋ ਕਰ ਰਹੇ ਹਾਂ।
ਹੂੰ। ਹੂੰ। ਜੀ। ਹੂੰ। ਹੂੰ। ਜੀ।
ਸਾਡੀ ਜਿਹੜੀ ਟੀਮ ਹੈ, ਇਹ ਟੀਮ ਜਿਹੜੀ ਹੈ ਇਹ ਉਹਦੇ ਵਿੱਚ ਇੱਦਾਂ ਨਹੀਂ ਹੈ ਕਿ ਜੋ ਵੀ ਪ੍ਰੋਸੈਸ ਸਟੈਪਸ ਹੈਗੇ ਆ, ਉਨ ਸਟੈਪਸ ਨੂੰ ਇਸ ਕਰਕੇ ਫੋਲੋ ਕਰ ਰਹੇ ਆ ਕਿ ਇਹਨਾਂ ਦੇ ਤਨਖਾਹ ਲੱਖਾਂ 'ਚ ਨਹੀਂ ਹੈ, ਪਰ ਜਿੰਨੀ ਹੈ ਉਹ ਇਹਨਾਂ ਦੇ ਜੇਬ 'ਚ ਘਰ ਲੈ ਕੇ ਜਾਣ, ਤਾਂ ਉਹਦੇ ਲਈ ਜਿਹੜੀ ਜਿਹੜੀ ਸਾਵਧਾਨੀਆਂ ਵਰਤਣ ਵਾਲੀਆਂ ਉਹ ਅਸੀਂ ਵਰਤੀਏ।
ਜੀ। ਜੀ। ਹੂੰ। ਜੀ, ਬਿਲਕੁਲ। ਹੂੰ। ਜੀ। ਠੀਕ ਹੈ।
ਔਰ ਇਸ ਇੰਡਸਟਰੀ ਦਾ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਕਿਉਂਕਿ ਮੈਂ ਪਹਿਲੇ ਮਰਚੈਂਟ ਨੇਵੀ ਸੀਗਾ ਤੇ oil industry, container, bulk carrier, ਹਰ ਤਰੀਕੇ ਦੇ ਪ੍ਰੋਡਕਟਸ ਨਾਲ ਮੈਂ ਡੀਲ ਕੀਤਾ ਹੈ।
ਹੂੰ। ਜੀ। ਜੀ। ਜੀ।
ਜਿਹੜੀ ਸਾਡੀ ਇਹ ਪੈਟਰੋਲੀਅਮ ਇੰਡਸਟਰੀ ਹੈ, ਇਹਦੇ ਵਿੱਚ ਤੁਸੀਂ ਤੁਹਾਨੂੰ ਇੱਕ ਬੜੀ ਯੂਨੀਕ ਜਿਹੀ ਗੱਲ ਦੱਸ ਰਿਹਾ, ਤੁਸੀਂ ਕਦੀ ਸੋਚ ਕੇ ਦੇਖਿਓ ਔਰ ਅਗਲੀ ਵਾਰ ਜਦੋਂ ਤੁਹਾਡੇ ਕਸਟਮਰਸ, ਤੁਹਾਡੇ ਦਰਸ਼ਕ ਵੀ ਜਾਣਗੇ ਪੈਟਰੋਲ ਪੰਪ ਤੇ, ਤਾਂ ਉਹ ਸੋਚ ਕੇ ਦੇਖਣ ਕਿ ਕਿਆ ਤੁਸੀਂ ਜਿੱਦਾਂ ਕੱਪੜਾ ਖਰੀਦਣ ਜਾਂਦੇ ਹੋ ਤਾਂ ਤੁਸੀਂ ਦੇਖਦੇ ਹੋ ਕਿ ਕੱਪੜਾ ਕਿੱਦਾਂ ਦਾ ਹੈ, ਅਨਾਜ ਲੈਣ ਜਾਂਦੇ ਹੋ ਤੁਸੀਂ ਦੇਖਦੇ ਹੋ ਕਿ ਅਨਾਜ ਕਿੱਦਾਂ ਦਾ ਹੈ, ਤੁਸੀਂ ਕਿਤੇ ਪੈਨਸਲ, ਕਾਪੀ ਕੁਝ ਵੀ ਲੈਣ ਜਾਂਦੇ ਹੋ, ਤੁਹਾਡੇ ਹੱਥ 'ਚ ਉਹ ਚੀਜ਼ ਆਂਦੀ ਹੈ।
ਜੀ ਜੀ ਵਿਊਅਰ ਜਾਣਗੇ ਜੀ ਜੀ ਹਾਂ ਜੀ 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 ਜੀ
ਪਰ ਪੈਟਰੋਲ ਡੀਜ਼ਲ ਇੱਕ ਇੱਦਾਂ ਦੀ ਚੀਜ਼ ਹੈ ਕਿ ਤੁਸੀਂ ਲੈਣ ਜਾਂਦੇ ਹੋ, ਤੁਸੀਂ ਇਹ ਨਹੀਂ ਦੇਖਦੇ ਕਿ ਅੱਜ ਪੈਟਰੋਲ ਕਿੱਦਾਂ ਦਾ ਜੀ, ਡੀਜ਼ਲ ਕਿੱਦਾਂ ਦਾ ਹੈ, ਉਹ ਤਾਂ ਸਿਰਫ ਪੈਂਦਾ ਹੈ।
ਹੂੰ ਹੂੰ ਬਿਲ ਬਿਲਕੁਲ ਬਿਲਕੁਲ ਜੀ ਬਿਲਕੁਲ
ਔਰ ਉਸ ਤੋਂ ਬਾਅਦ ਜਦੋਂ ਤੁਸੀਂ ਮਾਈਲੇਜ ਦੇਖਦੇ ਹੋ, ਫਿਰ ਤੁਹਾਨੂੰ ਯਕੀਨ ਹੁੰਦਾ ਕਿ ਇੱਥੋਂ ਤੇਲ ਅਗਲੀ ਵਾਰੀ ਪਵਾਉਣਾ ਕਿ ਨਹੀਂ ਪਵਾਉਣਾ ਔਰ ਸਹੀ ਤੇਲ ਪਿਆ ਕਿ ਨਹੀਂ।
ਹਾਂ ਬਿਲਕੁਲ ਜੀ
ਸਾਡੇ ਇੱਥੇ ਉਸ ਤੋਂ ਇਲਾਵਾ ਤੇਲ ਪੈ ਪਾਉਣ ਦੀ ਜਿਹੜੀ ਪੂਰੀ ਦੀ ਪੂਰੀ ਪ੍ਰਕਿਰਿਆ ਹੈ, ਅਸੀਂ ਉਹਨੂੰ ਸੈਲੀਬ੍ਰੇਟ ਕਰਦੇ ਹਾਂ,
ਹੂੰ ਹੂੰ ਜੀ ਕਿਆ ਬਾਤ
ਅਸੀਂ ਉਹਨੂੰ ਸੈਲੀਬ੍ਰੇਟ ਕਰਦੇ ਹਾਂ।
ਜੀ
ਜਿੱਦਾਂ ਕਿ ਕਸਟਮਰ ਆਇਆ ਹੈ ਤਾਂ ਉਹਨੂੰ ਸਹੀ ਜਗ੍ਹਾ ਤੇ ਲਗਾ ਦਈਏ, ਫਿਰ ਉਹਨੂੰ ਤਸੱਲੀ ਦੇ ਨਾਲ ਉਹਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਤਾਂ ਫਿਰ ਉਸ ਤੋਂ ਪੂਰੀ ਚੀਜ਼ ਪੁੱਛਿਆ ਕਿ ਸਰ ਪੈਟਰੋਲ, ਡੀਜ਼ਲ, ਕੈਸ਼ ਜਾਂ ਕਾਰਡ, ਔਰ ਉਸ ਤੋਂ ਬਾਅਦ ਫਿਰ ਆਪਾਂ ਉਹਨੂੰ ਤੇਲ ਪਾਉਣਾ ਸ਼ੁਰੂ ਕਰੀਏ, ਜ਼ੀਰੋ ਚੈੱਕ ਕਰਵਾਈਏ ਔਰ ਤੇਲ ਪਾਉਣਾ ਸ਼ੁਰੂ ਕਰੀਏ, ਉਹਨੂੰ ਦੱਸੀਏ ਕਿ ਜਨਾਬ ਇੰਨੇ ਦਾ ਪੈਟਰੋਲ ਡੀਜ਼ਲ ਪੈ ਰਿਹਾ ਹੈ।
ਹੂੰ ਜੀ ਜੀ ਹਾਂ ਹਾਂ ਜੀ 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 ਜੀ
ਕਿਉਂਕਿ ਇਹ ਜਿਹੜੀ ਪੂਰੀ ਦੀ ਪੂਰੀ ਪ੍ਰਕਿਰਿਆ ਹੈ, ਇਹ ਕਸਟਮਰ ਦੇ ਨਾਲ ਜਾਂਦੀ ਹੈ ਔਰ ਕਸਟਮਰ ਨੂੰ ਜਦੋਂ ਤੇਲ ਦੀ ਤਸੱਲੀ ਹੋ ਜਾਂਦੀ ਹੈ ਕਿ ਹਾਂ ਰੇਟ ਵੀ ਮੈਨੂੰ ਸਹੀ ਮਿਲਿਆ, ਮੈਨੂੰ ਤੇਲ ਵੀ ਸਹੀ ਮਿਲ ਗਿਆ ਔਰ ਮੈਨੂੰ ਪਾਰਦਰਸ਼ਤਾ ਵੀ ਮਿਲ ਗਈ,
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ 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 ਔਰ ਭਰੋਸੇਯੋਗਤਾ ਬਹੁਤ ਵੱਧਦੀ ਹੈ। ਆਪਾਂ ਚਾਹੂੰਗੇ ਭਾਜੀ ਇੱਕ ਅੱਧੀ ਭੈਣ ਨਾਲ ਜ਼ਰੂਰ ਗੱਲ ਕਰੀਏ ਵੀ ਕਿਵੇਂ ਇੱਥੇ ਮਹਿਸੂਸ ਕਰਦੀਆਂ ਨੇ ਆ ਕੇ, ਕਿਵੇਂ ਉਹਨਾਂ ਦੇ ਘਰਾਂ ਦੇ ਗੁਜ਼ਾਰੇ ਅੱਜ ਦੀ ਡੇਟ ਦੇ ਵਿੱਚ ਹੁਣ ਚੱਲਣੇ ਸ਼ੁਰੂ ਹੋਏ ਨੇ।
ਬਸ ਜ਼ਰੂਰ।
ਤਾਂ ਆਹ ਭੈਣ ਦੇ ਨਾਲ ਹੀ ਕਰ ਲੈਂਦੇ ਆ ਗੱਲਬਾਤ। ਭੈਣ ਜੀ, ਕੀ ਨਾਂ ਤੁਹਾਡਾ ਜੀ?
सुमन।
ਕਿੰਨੇ ਦੇਰ ਹੋ ਗਈ ਭੈਣੇ ਕੰਮ ਕਰਦਿਆਂ ਨੂੰ ਇੱਥੇ?
बीस दिन हो गया सर।
ਅੱਛਾ, ਕਿਵੇਂ ਲੱਗਦਾ ਜਦੋਂ ਕੱਲੀਆਂ ਕੁੜੀਆਂ ਦੇ ਹੱਥ ਸਾਰੀ ਬਾਗਡੋਰ ਕਾਰੋਬਾਰ ਦੀ ਆਉਂਦੀ ਹੈ, ਕਿਵੇਂ ਲੱਗਦਾ ਤੁਹਾਨੂੰ?
बहुत अच्छा लगता।
ਵਧੀਆ ਲੱਗਦਾ ਇੱਥੇ ਜਦੋਂ ਆਪਣੇ ਪੈਸੇ ਕਮਾ ਕੇ ਘਰੇ ਦਿੰਦੇ ਹੋ, ਫਿਰ ਉਹ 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 ਸਰੂਰ ਵੱਖਰਾ ਹੁੰਦਾ?
हाँ जी, बहुत अच्छा लगता। रूल बकरा बैठा।
ਸੇਫ ਸੇਫ ਮਹਿਸੂਸ ਕਰਦੇ ਹੋ ਆਪਣੇ ਆਪ ਨੂੰ ਇੱਥੇ ਆ ਕੇ?
हाँ जी, हाँ जी, ये तो ऐसे बहुत महसूस करती हूँ सर।
ਹਾਂ ਹਾਂ ਹਾਂ। ਤਾਂ ਇੱਕ ਉਧਰ ਇੱਕ ਭੈਣ ਹੈ, ਉਹ ਭੈਣ ਜ਼ਰੂਰ ਮੈਨੂੰ ਲੱਗਦਾ ਗੱਲ ਕਰ ਸਕਦੀ ਹੈ, ਉਹਦੇ ਨਾਲ ਵੀ ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ, ਕਿਉਂਕਿ ਇਹ ਦੇਖੋ ਪੰਪ ਦਿਖਾਉਣ ਦਾ ਮਕਸਦ ਇਹ ਹੈ ਕਿ ਭੈਣਾਂ ਦੇ ਹੌਸਲੇ ਨੂੰ, ਭੈਣਾਂ ਦੇ ਇਸ ਜਜ਼ਬੇ ਨੂੰ ਅਸੀਂ ਹੋਰ ਵਧਾਈਏ, ਕਿਉਂਕਿ ਇਹ ਮਿਹਨਤ ਕਰ ਰਹੀਆਂ ਨੇ।
हाँ जी सर।
ਭੈਣੇ, ਕੀ ਨਾਂ ਤੁਹਾਡਾ ਜੀ? ਕੀ ਨਾਂ ਤੁਹਾਡਾ?
ਮੇਗਾ ਜੀ।
ਅੱਛਾ, ਕਿਵੇਂ ਲੱਗਦਾ ਇੱਥੇ ਆ ਕੇ ਜੋ ਸਾਰੀਆਂ ਭੈਣਾਂ ਇਕੱਠੀਆਂ ਕੰਮ ਕਰ ਰਹੀਆਂ ਪੰਪ ਤੇ?
ਵਧੀਆ ਲੱਗਦਾ ਜੀ, ਸਾਰੇ ਰਲ ਕੇ ਕੰਮ ਕਰਦੇ ਆ।
ਹੌਸਲਾ ਮਿਲਦਾ ਜਦੋਂ ਆਪਣੇ ਆਪ ਤੁਸੀਂ ਪੈਸੇ ਕਮਾ ਰਹੇ ਹੋ, ਸਾਰਾ ਕੁਝ ਘਰੇ ਦੇ ਰਹੇ ਹੋ, ਮਿਹਨਤ ਕਰ ਰਹੇ ਹੋ?
ਹਾਂਜੀ ਹਾਂਜੀ, ਵਧੀਆ ਲੱਗਦਾ, ਬਹੁਤ ਵਧੀਆ ਲੱਗਦਾ ਹੈ।
ਸੇਫਟੀ ਪੱਖੋਂ ਡਰ ਤਾਂ ਨਹੀਂ ਲੱਗਦਾ ਵੀ ਪੰਪ ਤੇ ਹੈ?
ਨਹੀਂ ਨਹੀਂ, ਕੋਈ ਡਰ ਨਹੀਂ ਜੀ, ਵਧੀਆ ਹੈ ਬਿਲਕੁਲ, ਸਭ ਕੁਛ ਠੀਕ ਆ।
ਤਾਂ ਦੇਖੋ, ਇਹ ਭੈਣਾਂ ਨੇ, ਬੜੀ ਛੋਟੀ ਛੋਟੀ ਉਮਰ ਦੀਆਂ ਭੈਣਾਂ ਨੇ। ਭਾਜੀ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਅ, ਤੁਹਾਡਾ ਇਹ ਪ੍ਰੋਜੈਕਟ ਮੈਨੂੰ ਬੜਾ ਚੰਗਾ ਲੱਗਾ ਤੇ ਮੈਂ ਚਾਹਿਆ ਵੀ ਕੁਛ ਇਹ ਜ਼ਰੂਰ ਆਪਾਂ ਦਿਖਾਈਏ, ਹੋਰ ਭੈਣਾਂ ਵੀ ਮੋਟੀਵੇਟ ਹੋਣ।
ਬਹੁਤ ਬਹੁਤ ਸ਼ੁਕਰੀਆ ਜੀ।
ਤਾਂ ਇਹ ਪੰਪ ਹੈ Punjab ਦਾ ਪਹਿਲਾ ਪੰਪ।
ਸਾਡਾ ਚੈਨਲ ਵੀ ਹੈ ਜੀ ਤੇ ਉਹਦਾ YouTube channel ਹੈ ਲਾਈਫ ਕੇ ਝਰੋਕੇ ਸੇ।
ਜੀ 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 ਠੀਕ ਹੈ ਜੀ।
ਉਹਦੇ ਵਿੱਚ ਅਸੀਂ ਆਪਣੀ ਜਿਹੜੀ ਲਾਈਫ ਦੀ ਅੱਜ ਤੱਕ ਪਿਛਲੇ ਦਸ ਸਾਲਾਂ ਦੀ ਜੋ ਵੀ ਅਸੀਂ ਕਿਰਤ ਕੀਤੀ ਹੈ, ਜੋ ਐਕਸਪੀਰੀਅੰਸ ਹੈਗੇ ਹੈ, ਉਹ ਅਸੀਂ ਸ਼ੇਅਰ ਕਰਦੇ ਹਾਂ, ਜਿਹਦੇ ਵਿੱਚ ਸਾਈਕਲਿੰਗ ਦਾ ਵੀ ਹੈ, ਪੈਟਰੋਲ ਪੰਪ ਦਾ ਵੀ ਹੈ ਔਰ ਬਾਕੀ ਵੀ ਹੈਗੇ ਹੈ।
ਜੀ ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ, ਧੰਨ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਤਾਂ ਇਹ ਬਾਈ ਜੀ ਦਾ ਪੈਟਰੋਲ ਪੰਪ ਹੈ ਔਰ ਉਸੇ ਹੀ ਬਾਈ ਨੇ ਭੈਣਾਂ ਦੇ ਉੱਤੇ ਭਰੋਸਾ ਕਰਕੇ ਅੱਜ ਲੱਖਾਂ ਰੁਪਏ ਦਾ ਕਾਰੋਬਾਰ ਇਹਨਾਂ ਭੈਣਾਂ ਦੇ ਹੱਥਾਂ ਦੇ ਵਿੱਚ ਦਿੱਤਾ ਔਰ ਇਹੀ ਭੈਣਾਂ ਅੱਜ ਮਿਹਨਤ ਦੇ ਨਾਲ ਇਸ ਪੰਪ ਨੂੰ ਬਦਸਤੂਰ ਚਲਾ ਵੀ ਰਹੀਆਂ ਨੇ। ਫਿਲਹਾਲ ਤੁਸੀਂ ਬਣੇ ਰਹੋ On Punjabi tv ਦੇ ਨਾਲ।